ਵਿਦਆਊਟ ਐਨੀ ਪਾਵਰ ਪਹਿਲਾਂ ਤੋਂ ਹੀ ਸੈਂਕੜੇ ਪਿੰਡਾਂ ਦੇ ਵਿੱਚ ਨਸ਼ੇ ਦੀਆਂ ਕਮੇਟੀਆਂ ਬਣਾ ਚੁੱਕੇ ਹਾਂ। ਸਾਨੂੰ ਇੰਡੀਪੈਂਡੈਂਟ ਖਲੋਣ ਦਾ ਫੈਸਲਾ ਕਿਉਂ ਲੈਣਾ ਪਿਆ? ਕਿਉਂਕਿ ਜਿਹੜੇ ਵੱਡੇ ਸਮਗਲਰ ਆ, ਛੋਟੇ ਛੋਟੇ ਤੇ ਅਸੀਂ ਆਪਣੀਆਂ ਆਮ ਨਾਗਰਿਕ ਹੋਣ ਦੇ ਨਾਤੇ ਅਸੀਂ ਆਪਣੀ ਚੈਰਿਟੀ ਚਲਾਉਂਦੇ ਆ, ਮਾਈ ਭਾਗੋ ਸੰਸਥਾ, ਉਹਦੇ ਥਰੂ ਆਪਾਂ ਕਮੇਟੀਆਂ ਬਣਾਈਆਂ ਡੀਸੀ ਸਾਹਿਬ ਨਾਲ ਰਲ ਕੇ। ਆਪਾਂ ਛੋਟੇ ਛੋਟੇ ਸਮਗਲਰ ਤੇ ਫੜਾ ਤੇ, ਪਰ ਜਿਹੜੇ ਵੱਡੇ ਸਮਗਲਰ ਆ ਉਹ ਇਹਨਾਂ ਹੀ ਮੰਤਰੀਆਂ ਦੀਆਂ, ਇਹਨਾਂ ਹੀ ਐਮਪੀਆਂ ਦੀਆਂ ਗੱਡੀਆਂ 'ਚ ਬੈਠੇ ਹੁੰਦੇ ਆ। ਉਹਨਾਂ ਨੂੰ ਇਹਨਾਂ ਦੀਆਂ ਗੱਡੀਆਂ 'ਚੋਂ ਬਾਹਰ ਕੱਢ ਕੇ ਅੰਦਰ ਦਵਾਂਗੇ ਜੇ ਅੰਮ੍ਰਿਤਸਰ ਵਾਸੀ ਸਾਡੇ ਤੇ ਭਰੋਸਾ ਕਰਦੇ ਆ। ਇਹੋ ਜਿਹਾ ਨਸ਼ਾ ਖਤਮ ਕਰਾਂਗੇ ਕਿ ਆਪਣਾ ਸ਼ਹਿਰ ਪੂਰਾ ਨਸ਼ਾ ਮੁਕਤ ਕਰ ਦਾਂਗੇ।
ਭਾਜੀ, ਪੰਜਾਬੀ ਲੋਕ ਹੈਗੇ ਆ, ਜਿਹੜੇ ਆਪਣੇ ਨੌਜਵਾਨ ਹੈਗੇ ਆ, ਬਾਹਰ ਜਾ ਰਹੇ ਆ, ਇਹਨਾਂ ਨੂੰ ਰੋਕਣ ਵਾਸਤੇ ਕੀ ਕਰਨਾ ਚਾਹੀਦਾ?
ਦੇਖੋ ਜੀ, ਆਪਣਾ ਖੇਤੀ ਸੂਬਾ ਆ ਆਪਣਾ, ਜਿੱਦਾਂ ਹੁਣ ਪ੍ਰਾਈਵੇਟ ਸਾਰਾ ਕੁਝ ਕਰੀ ਜਾਂਦੇ ਆ, ਸਰਕਾਰ ਕਿਉਂ ਨਹੀਂ ਕਰ ਸਕਦੀ? ਜੇ ਵੱਡੇ ਵੱਡੇ ਤੁਸੀਂ ਦੇਖੋ ਸਰਕਾਰੀ ਵੇਅਰ ਹਾਊਸ ਦੇਖੋ, ਚੋਣ ਦੀਆਂ ਛੱਤਾਂ ਉਹਨਾਂ ਦੀਆਂ ਟੀਨਾਂ ਚੋ ਰਹੀਆਂ ਆ। ਆਪਾਂ ਬੜੀਆਂ ਜੌਬ ਕ੍ਰੀਏਟ ਕਰ ਸਕਦੇ ਹਾਂ ਐਗਰੀਕਲਚਰ ਦੇ ਰਿਲੇਟਡ ਹੀ, ਆਪਾਂ ਕਿਸਾਨਾਂ ਲਈ ਬੜੀਆਂ ਜੌਬ ਕ੍ਰੀਏਟ ਕਰ ਸਕਦੇ ਹਾਂ। ਫਿਰ ਵੇਖੋ ਤੁਸੀਂ ਬਾਹਰਲੀਆਂ ਸਟੇਟਾਂ 'ਚ ਚੱਲ ਜਾਓ, ਮੈਂ ਮਹਾਰਾਸ਼ਟਰ ਦੇ ਵਿੱਚ ਰਿਹਾ ਆ, ਉੱਥੇ ਤੁਹਾਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਜਾਂਦੀ ਬਾਹਰਲੀ ਸਟੇਟ ਦੇ ਬੰਦੇ ਨੂੰ, ਸਿਰਫ ਮਰਾਠੀ ਨੂੰ ਹੀ ਹੱਕ ਆ ਉੱਥੇ ਨੌਕਰੀ ਕਰਨ ਦਾ।
ਹਾਂ ਭਾਈ, ਭਾਈ ਇੱਧਰ ਉਧਰ ਬਾਈ ਸਵਾਲ ਉਧਰ ਪੁੱਛਦੇ ਪਏ ਨਾ ਤੁਸੀਂ, ਸਵਾਲ ਪੁੱਛੋ ਫਿਰ ਉਧਰ ਤੁਹਾਡੇ
ਹਿਮਾਚਲ 'ਚ ਚੱਲ ਜਾਓ, ਹਿਮਾਚਲੀ ਨੂੰ ਹੀ ਹੱਕ ਆ ਨੌਕਰੀ ਕਰਨ ਦਾ। ਪਰ ਆਪਣੀ ਸਟੇਟ ਦੇ ਵਿੱਚ ਵੇਖ ਲਓ ਤੁਸੀਂ, ਬਾਹਰ ਦੇ ਲੋਕ ਸਾਡੀਆਂ ਸਰਕਾਰੀ ਨੌਕਰੀਆਂ ਤੇ ਕਾਬਜ਼ ਹੋ ਰਹੇ ਆ, ਸਾਡੇ ਬੱਚੇ ਬਾਹਰ ਜਾ ਰਹੇ ਆ, ਪੜ੍ਹ ਲਿਖ ਕੇ ਪ੍ਰਾਈਵੇਟ ਜੋਬਾਂ ਕਰ ਰਹੇ ਆ, 8-8 ਹਜ਼ਾਰ ਰੁਪਈਆ ਸੈਲਰੀ ਤੇ ਵਿਚਾਰੇ ਫਿਰ ਕੀ ਕਰਨ? ਫਿਰ ਉਹਨਾਂ ਨੂੰ ਬਾਹਰ ਜਾਣਾ ਪੈਂਦਾ। ਹੁਣ ਬਾਹਰ ਵੇਖੋ ਰਿਸੈਸ਼ਨ ਆ ਗਿਆ, ਹੁਣ ਆਪਾਂ ਭੱਜਾਂਗੇ ਕਿੱਥੋਂ? ਆਪਾਂ ਨੂੰ ਪੰਜਾਬ ਛੱਡ ਕੇ ਭੱਜਣ ਦੀ ਲੋੜ ਨਹੀਂ ਆ। ਇਹ ਕਰਪਟ ਲੀਡਰਾਂ ਦੇ ਸਾਹਮਣੇ ਮੈਂ ਬੇਨਤੀ ਕਰਦਾ ਸਾਰੇ ਨੌਜਵਾਨਾਂ ਨੂੰ ਕਿ ਇਹ ਕਰਪਟ ਲੀਡਰਾਂ ਦੇ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਸਵਾਲ ਪੁੱਛੀਏ ਤੇ ਗਾਂਹ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ ਵੀ ਆਪਾਂ ਵੱਧ ਤੋਂ ਵੱਧ independent candidate.
ਪੰਜਾਬ ਵਿੱਚ ਪੈਸਾ ਨਹੀਂ ਹੈਗਾ ਜਾਂ ਬਾਹਰਲੇ ਮੁਲਕ ਵਿੱਚ ਪੈਸਾ ਹੈਗਾ ਤਾਂ ਕਿ ਜਿਹੜੇ ਹੈਗੇ ਪੰਜਾਬੀ ਲੋਕ ਜਾ ਰਹੇ ਆ, ਮਗਰ ਇੱਥੇ ਕਾਰੋਬਾਰ ਕਿਉਂ ਨਹੀਂ ਹੈਗੇ ਪੰਜਾਬ ਵਿੱਚ?
ਦੇਖੋ ਜੀ, ਪੰਜਾਬ 'ਚ ਪੈਸਾ ਕਿਉਂ ਨਹੀਂ ਹੈਗਾ? ਜਿਹੜਾ ਵੀ ਇੱਕ ਬੱਚਾ ਜਾਂਦਾ 25 ਲੱਖ ਰੁਪਈਆ ਲਾ ਕੇ ਜਾਂਦਾ ਘੱਟੋ ਘੱਟ। ਪੰਜਾਬ 'ਚ ਪੈਸਾ ਹੈਗਾ ਆ। ਜਿਹੜਾ ਬੰਦਾ ਇੱਥੇ 25 ਲੱਖ ਲਾ ਕੇ ਕਾਰੋਬਾਰ ਖੋਲੂਗਾ, ਉਹਨੂੰ ਪ੍ਰਸ਼ਾਸਨ ਤੰਗ ਕਰਦਾ। ਅਸੀਂ ਵੀ ਕਾਰੋਬਾਰ ਕਰਕੇ ਵੇਖਿਆ, ਸਾਨੂੰ ਪ੍ਰਸ਼ਾਸਨ ਵੱਲੋਂ ਤੰਗ ਕੀਤਾ ਜਾਂਦਾ, ਪ੍ਰੈਸ਼ਰਾਈਜ਼ ਕੀਤਾ ਜਾਂਦਾ। ਗਲਤੀ ਸਾਰੀ ਪ੍ਰਸ਼ਾਸਨ ਦੀ ਆ, ਸਰਕਾਰਾਂ ਦੀ ਆ। ਜੇ ਚੰਗੇ ਤਰੀਕੇ ਨਾਲ ਇੱਥੇ ਕੰਮ ਚੱਲੇ ਤੇ ਕਿਹਦਾ ਜੀ ਕਰਦਾ ਬਾਹਰ ਆਪਣਾ ਘਰ ਛੱਡਣ ਨੂੰ? ਕਿਹਦਾ ਜੀ ਕਰਦਾ ਰਾਤ 24-24 ਘੰਟੇ ਨੌਕਰੀਆਂ ਕਰਨ ਨੂੰ ਬਾਹਰ ਕਿਸੇ ਦੇ ਥੱਲੇ? ਇਸ ਕਰਕੇ ਕਮੀਆਂ ਬਹੁਤ ਨੇ, ਸੋ ਕਰਾਂਗੇ ਦੂਰ। ਜੇ ਅੰਮ੍ਰਿਤਸਰ ਵਾਸੀ ਸਾਡੇ ਤੇ ਭਰੋਸਾ ਜਤਾਉਣਗੇ ਤੇ ਸਾਰੀਆਂ ਕਮੀਆਂ ਦੂਰ ਕਰਾਂਗੇ।
ਅੱਜ ਦੇ ਲੋਕਾਂ ਨੂੰ ਕੀ ਮੈਸੇਜ ਦਿਓਗੇ?
ਦੇਖੋ, ਮੈਸੇਜ ਮੇਰਾ ਨੌਜਵਾਨਾਂ ਨੂੰ ਇਹੋ ਹੀ ਆ, ਨਸ਼ੇ ਤੋਂ ਦੂਰ ਰਹੋ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਅੱਗੇ ਵੀ ਆਪਾਂ ਪਿੰਡਾਂ ਪਿੰਡਾਂ 'ਚ ਜਾ ਕੇ ਇਹੋ ਬੇਨਤੀ ਕਰ ਰਹੇ ਹਾਂ ਸਾਰੇ ਨੌਜਵਾਨਾਂ ਨੂੰ, ਇੱਕ ਆਪਣਾ ਦੇਸ਼ ਛੱਡ ਕੇ ਮੇਰੇ ਭਰਾ ਨਾ ਜਾਓ, ਆਪਾਂ ਨੂੰ ਸਾਡੀਆਂ ਜੜ੍ਹਾਂ ਨੂੰ ਨਾ ਵੱਢੋ। ਜੇ ਜੜ੍ਹਾਂ ਨਹੀਂ ਰਹਿਣਗੀਆਂ ਤੇ ਆਪਾਂ ਕਿੱਥੇ ਜਾ ਕੇ ਕਿੰਨੀ ਕੁ ਉਡਾਰੀ ਭਰ ਲਾਂਗੇ ਆਪਾਂ?
ਜੜ੍ਹਾਂ 'ਚ ਪਾਣੀ ਪਾਓ ਆਪਣੀਆਂ 'ਚ, ਪੰਜਾਬ ਦੇ ਨਾਲ ਜੁੜੇ ਰਹੋ। ਅਸੀਂ ਸ਼ਹੀਦ ਭਗਤ ਸਿੰਘ ਜੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੂੰ ਸਮਰਪਿਤ ਲਾਇਬ੍ਰੇਰੀਆਂ ਖੋਲ੍ਹ ਰਹੇ ਹਾਂ ਤਾਂ ਕਿ ਲੋਕ, ਸਾਡੇ ਨੌਜਵਾਨ ਪੜ੍ਹਨ, ਨਸ਼ੇ ਤੋਂ ਦੂਰ ਹੋਣ ਤੇ ਆਪਣੇ ਹੱਕਾਂ ਲਈ ਜਾਗਰੂਕ ਹੋ ਸਕਣ ਤੇ ਆਵਾਜ਼ ਚੁੱਕਣ, ਇਹ ਕਰਪਟ ਲੀਡਰਾਂ ਦੇ ਖਿਲਾਫ ਆਵਾਜ਼ ਚੁੱਕਣ।
ਠੀਕ।
ਧੰਨਵਾਦ।
ਦੇਖੋ, ਮੇਰੀ ਗੱਲ ਸੁਣੋ, ਇਹ ਤੇ ਗਵਰਨਮੈਂਟ ਦਾ ਪ੍ਰਸ਼ਾਸਨ ਇਸੇ ਤਰੀਕੇ ਦੇ ਨਾਲ ਕਚਹਿਰੀਆਂ 'ਚ ਕੇਸ ਚੱਲ ਰਹੇ ਨੇ। ਇਹ ਤੇ ਮੈਨੂੰ ਲੱਗਦਾ ਪਤਾ ਨਹੀਂ ਕਦੋਂ ਉਹੋ ਜਿਹਾ ਸਿਸਟਮ ਆਊਗਾ ਬਾਹਰ ਵਾਲਾ ਕਿ ਕੇਸ ਜਿਹੜੇ ਉਹ ਸੌਰਟ ਆਊਟ ਹੋਣਗੇ। ਬੜੇ ਲੋਕਾਂ ਦੇ ਵਿਚਾਰਿਆਂ ਦੇ ਬੜੇ ਜ਼ਮੀਨਾਂ ਵਿਕ ਜਾਂਦੀਆਂ ਨੇ ਇਹ ਸਾਰੀਆਂ ਚੀਜ਼ਾਂ ਦੇ ਪਿੱਛੇ। ਮੈਨੂੰ ਲੱਗਦਾ ਹੈ ਕਿ ਇਹ ਸਿਸਟਮ ਜਦੋਂ ਯੂਥ ਲੈ ਕੇ ਆਵਾਂਗੇ ਅੱਗੇ, ਨੌਜਵਾਨੀ ਲੈ ਕੇ ਆਵਾਂਗੇ, ਪੜ੍ਹੇ ਲਿਖੇ ਲੋਕੀ ਲੈ ਕੇ ਆਵਾਂਗੇ, ਤਾਂ ਹੀ ਸਭ ਕੁਝ ਚੇਂਜ ਹੋਊਗਾ। ਜੇ ਅਸੀਂ ਅਨਪੜ੍ਹਤਾ ਨੂੰ ਸਪੋਰਟ ਕਰਾਂਗੇ, ਮੈਨੂੰ ਨਹੀਂ ਲੱਗਦਾ ਕੋਈ ਚੇਂਜ ਆਊਗਾ।
ਇੱਥੋਂ ਦੇ ਲੋਕਾਂ ਨੂੰ ਕੀ ਮੈਸੇਜ ਹੋਊ?
ਮੈਂ ਵੋਟਰਸ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ, ਜਿਵੇਂ ਤੁਸੀਂ ਆਪਣੇ ਸਕੂਲ ਦੇ ਵਿੱਚ ਬੱਚੇ ਨੂੰ ਬਹੁਤ ਸੋਚ ਸਮਝ ਕੇ ਪਾਉਂਦੇ ਹੋ ਨਾ ਕਿ ਕਿਹੜੇ ਸਕੂਲ ਪਾਉਣਾ ਹੈ, ਕਿਹੜੀ ਐਜੂਕੇਸ਼ਨ ਵਧੀਆ ਹੈ। ਜੇ ਉਹ ਬੱਚਾ ਮੈਥਸ ਦੇ ਵਿੱਚ ਵੀਕ ਹੁੰਦਾ, ਉਹਨੂੰ ਮੈਥ ਦਾ ਟਿਊਸ਼ਨ ਟੀਚਰ ਦਿੰਦੇ ਹੋ, ਡਰਾਇੰਗ ਵਾਲਾ ਨਹੀਂ ਦਿੰਦੇ। ਬਟ ਸਾਡੇ ਜਿਹੜੇ ਵੋਟਰਸ ਨੇ, ਉਹ ਚੁੱਕ ਕੇ ਪਾਰਟੀ ਦਾ ਜਿਹੜਾ ਮਰਜ਼ੀ candidate ਹੋਵੇ, ਉਹਦੀ ਐਜੂਕੇਸ਼ਨ ਕੀ ਹੋਵੇ, ਉਹਦੀ ਸੋਚ ਕੀ ਹੋਵੇ, ਮੈਟਰ ਨਹੀਂ ਕਰਦਾ, ਉਹਨੇ ਕੰਮ ਕੀਤਾ ਨਹੀਂ ਕੀਤਾ। ਅਸੀਂ ਭੇਡਾਂ ਭੇਡਾਂ ਵਾਂਗੂ ਪਿੱਛੇ ਲੱਗ ਕੇ ਉਹਨਾਂ ਨੂੰ ਜਿਤਾ ਦਿੰਦੇ ਹਾਂ। ਸਾਨੂੰ ਸੋਚਣ ਦੀ ਲੋੜ ਹੈ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕਿ candidate ਕੌਣ ਹੈ, ਉਹਦੀ ਸੋਚ ਕੀ ਹੈ, ਉਹ ਸਾਡੀ ਸੋਚ ਦੇ ਨਾਲ ਮੈਚ ਖਾਂਦਾ ਹੈ, ਕੀ ਗੱਲ ਉਹ ਸਾਡੀ ਸਮਾਜ ਦੀ ਗੱਲ ਪਾਰਲੀਮੈਂਟ 'ਚ ਜਾ ਕੇ ਰੱਖੂਗਾ। It matters a lot. ਸੋ ਸਾਨੂੰ ਸੋਚਣ ਦੀ ਲੋੜ ਹੈ, ਇਹ ਹਾਈ ਟਾਈਮ ਆ। ਪੰਜਾਬ ਨਹੀਂ ਤੇ ਇਸੇ ਤਰੀਕੇ ਦੇ ਨਾਲ ਚੱਲਦਾ ਰਹੂਗਾ। ਮੈਨੂੰ ਦੱਸੋ, ਜੇ ਐਜੂਕੇਟਿਡ ਲੋਕੀ ਨਹੀਂ ਆਉਣਗੇ ਤੇ ਆਪਣਾ ਸਿਸਟਮ ਕਿਵੇਂ ਚੱਲੂਗਾ? ਸਭ ਤੋਂ ਜ਼ਿਆਦਾ ਜ਼ਰੂਰੀ ਹੈ ਆਪਣੀ ਸੁਸਾਇਟੀ 'ਚ ਐਜੂਕੇਸ਼ਨ ਔਰ ਐਜੂਕੇਟਿਡ ਲੋਕੀ ਆਉਣਗੇ। ਇੱਥੇ 10ਵੀਂ ਪਾਸ ਜਿਹੜੇ ਹੈ ਉਹ ਐਜੂਕੇਸ਼ਨ ਮਿਨਿਸਟਰ ਨੇ। ਤੁਸੀਂ ਦੱਸੋ ਫਿਰ ਕਿਵੇਂ ਸਿਸਟਮ ਚੱਲੂਗਾ? ਇਸੇ ਤਰੀਕੇ ਦੇ ਨਾਲ ਚੱਲਦਾ ਰਹੂਗਾ। ਸੋ it's important ਕਿ ਨਵਾਂ ਯੂਥ ਹੋਣਾ ਜ਼ਰੂਰੀ ਹੈ ਔਰ ਜਿਹੜਾ ਵੀ ਚੰਗੀ ਸੋਚ ਲੈ ਕੇ ਆਊਗਾ, ਮੈਂ ਉਹਦੀ ਸਪੋਰਟ ਕਰੂੰਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੰਮ੍ਰਿਤਸਰ ਦੀ ਪ੍ਰੈਸ ਨੂੰ, ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਅੱਜ ਇੱਕ ਆਜ਼ਾਦ ਉਮੀਦਵਾਰ ਨੂੰ ਵੀ ਕਵਰ ਕੀਤਾ ਹੈ। ਔਰ ਮੈਂ ਅੱਜ ਪਹਿਲੀ ਵਾਰੀ ਅੰਮ੍ਰਿਤਸਰ ਦੇ ਵਿੱਚ ਇਲੈਕਸ਼ਨ ਦੇ ਦੌਰਾਨ ਆਜ਼ਾਦ ਉਮੀਦਵਾਰ ਦੀ ਸਪੋਰਟ ਕਰਨ ਵਾਸਤੇ, ਉਹਨਾਂ ਦੇ ਕਾਗਜ਼ ਭਰਾਉਣ ਵਾਸਤੇ ਆਈ ਹਾਂ। ਮੇਰੇ ਨਾਲ ਲਾਇਰ ਨੇ ਸਾਡੇ ਸੈਮੀ ਜੀ, ਔਰ ਇਹਨਾਂ ਨੇ ਵੀ ਬੜਾ ਸਹਿਯੋਗ ਦਿੱਤਾ ਹੈ ਸਾਨੂੰ, ਕਿਉਂਕਿ ਬਹੁਤ ਘੱਟ ਲੋਕੀ ਹੁੰਦੇ ਨੇ ਜਿਹੜੇ ਪ੍ਰੋਪਰਲੀ ਗਾਈਡ ਕਰਦੇ ਨੇ। ਆਜ਼ਾਦ ਉਮੀਦਵਾਰ ਵਾਸਤੇ ਬਹੁਤ ਜ਼ਿਆਦਾ ਦਿੱਕਤਾਂ ਨੇ, ਪਰਮਿਸ਼ਨਸ ਕਿੱਥੋਂ ਲੈਣੀਆਂ ਨੇ, ਕਾਗਜ਼ ਕਿੱਥੋਂ ਭਰਨੇ ਨੇ, ਸਾਰਾ ਕੁਝ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਨੂੰ ਲੱਗਦਾ ਕਿ ਮੈਂ ਇਸ ਇਲੈਕਸ਼ਨ ਤੋਂ ਮੈਂ ਵੀ ਬਹੁਤ ਕੁਝ ਸਿੱਖਿਆ ਹੈ। ਔਰ ਸਭ ਤੋਂ ਵੱਡੀ ਮੰਦਭਾਗੀ ਵਾਲੀ ਗੱਲ ਹੈ ਕਿ ਆਜ਼ਾਦ ਉਮੀਦਵਾਰ ਦਾ ਜਿਹੜਾ ਲੋਗੋ ਹੁੰਦਾ ਹੈ, ਉਹ ਸਭ ਤੋਂ ਬਾਅਦ ਚ ਦਿੰਦੇ, ਬਹੁਤ ਘੱਟ ਟਾਈਮ ਰਹਿ ਜਾਂਦਾ ਹੈ ਕਿ ਉਹਨੂੰ ਪ੍ਰਚਾਰ ਕਰਨ ਵਾਸਤੇ। ਪਰ ਚਲੋ, ਤੁਹਾਡੀ ਪ੍ਰੈਸ ਦਾ ਸਾਥ ਹੈ, ਸਾਡੇ ਸੋਸ਼ਲ ਮੀਡੀਆ ਦਾ ਸਾਥ ਹੈ ਕਿ ਅਸੀਂ ਉਹਨਾਂ ਨੂੰ ਪ੍ਰਮੋਟ ਕਰਾਂਗੇ ਔਰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਜਿਹੜੀ ਗੱਲ ਹੈ ਉਹ ਆਪਾਂ ਸੋਸ਼ਲ ਮੀਡੀਆ ਤੇ ਵੀ ਰੱਖਾਂਗੇ ਔਰ ਹਰ ਕਿਤੇ ਦੱਸਾਂਗੇ ਕਿ ਆਪਾਂ ਨੂੰ ਆਜ਼ਾਦ ਉਮੀਦਵਾਰ ਨੂੰ ਚੰਗੀ ਸੋਚ ਔਰ ਯੂਥ ਨੂੰ ਸਪੋਰਟ ਕਰਨੀ ਚਾਹੀਦੀ ਹੈ।
ਮੈਡਮ, ਜਿਵੇਂ ਹੁਣ ਮਹਿੰਗਾਈ ਇੰਨੀ ਹੋਈ ਹੈ, ਠੀਕ ਹੈ ਨਾ, ਤੇ ਜੇ ਕੋਈ ਹਰ ਚੀਜ਼ ਥੋੜੇ ਡੋਲ ਹੋਏ ਨੇ, ਮਗਰ ਜਦੋਂ ਕਿੰਨੀਆਂ ਸਰਕਾਰਾਂ ਆਈਆਂ ਤਾਂ ਕੁਝ ਨਹੀਂ ਹੋ ਸਕਿਆ।
ਇਸੇ ਕਰਕੇ ਸਰ ਮੈਂ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੀ ਹਾਂ। ਮੈਨੂੰ ਲੱਗਦਾ ਹੈ ਕਿ ਇੱਕ ਸਮਾਜ ਨੂੰ ਜਾਗ ਲਾਉਣ ਵਾਲੀ ਗੱਲ ਹੈ। ਤੁਸੀਂ ਬੀਜ ਸੁੱਟਿਆ ਹੈ, ਪਾਣੀ ਤੁਸੀਂ ਲੋਕਾਂ ਨੇ ਦੇਣਾ ਹੈ ਔਰ ਨੌਜਵਾਨ ਹੈ, ਨਵੀਂ ਸੋਚ ਹੋਊਗੀ, ਸੋ ਮੈਨੂੰ ਲੱਗਦਾ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਨੌਜਵਾਨਾਂ ਨੂੰ।
ਜਿਹੜੇ ਨੌਜਵਾਨ ਇਹ ਨਸ਼ਿਆਂ 'ਚ ਲੱਗੇ ਹੋਏ ਨੇ, ਇਹਨਾਂ ਨੂੰ ਰੋਕਣ ਵਾਸਤੇ ਕੀ ਕਰਨਾ ਚਾਹੀਦਾ?
ਵੇਖੋ, ਨੌਜਵਾਨ ਜਿਹੜੇ ਨਸ਼ੇ 'ਚ ਲੱਗੇ ਆ, ਉਹਨਾਂ ਵਾਸਤੇ ਅਸੀਂ ਕਮੇਟੀਆਂ ਬਣਾਈਆਂ ਸੀਗੀਆਂ। ਪਿਛਲੇ ਡੀਸੀ ਸਾਡੇ ਜਿਹੜੇ ਸੀਗੇ ਅਮਿਤ ਤਲਵਾਰ, ਉਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸੀਗਾ। ਹੁਣ ਵੀ ਜਿਹੜੇ ਡੀਸੀ ਨੇ ਮੌਜੂਦਾ, ਉਹ ਵੀ ਸਾਡਾ ਬਹੁਤ ਸਾਥ ਦੇ ਰਹੇ ਨੇ, so we will work together. ਔਰ ਬਟ ਜਿਹੜਾ ਗਰਾਊਂਡ ਪੱਧਰ ਦੇ ਉੱਤੇ ਅਸੀਂ ਕਮੇਟੀਆਂ ਜ਼ਰੂਰ ਬਣਾਈਆਂ, ਪਰ ਜਿਹੜੇ ਵੱਡੇ ਤਸਕਰ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਪੋਲੀਟੀਕਲ ਸਪੋਰਟ ਹੁੰਦੀ ਹੈ। ਇਸ ਕਰਕੇ ਅਸੀਂ ਤੰਗ ਆ ਕੇ ਰੇਸ਼ਮ ਜੀ ਆਜ਼ਾਦ ਖੜੇ ਨੇ। ਸੋ ਲੋਕੀ ਸਾਥ ਦੇਣਗੇ, ਪ੍ਰੈਸ਼ਰ ਗਰੁੱਪ ਦਾ ਕੰਮ ਕਰਨਗੇ। ਜਿੱਥੇ ਲੋਕੀ ਪੋਲੀਟੀਸ਼ੀਅਨ ਵੱਡੇ ਵੱਡੇ ਫੋਨ ਨਹੀਂ ਚੱਕਦੇ, ਕਿਤੇ ਨਾ ਕਿਤੇ ਚੁੱਕਣਾ ਸ਼ੁਰੂ ਹੋ ਜਾਣਗੇ ਜਦੋਂ ਉਹਨਾਂ ਦੀਆਂ ਜੜ੍ਹਾਂ ਹਿੱਲਣ।
ਜਾਂ ਡੀਸੀ ਦਾ ਤਾਂ ਫਾਰਮ ਭਰਨ ਆਏ, ਠੀਕ ਦੇਣ ਆਏ ਹੋ, ਮਗਰ ਇਹ ਕਿੰਨੇ ਕੋਈ ਕਿੰਨੀਆਂ।